ਇਹ ਚੌਦਾਂ ਤਰੀਕ ਦੀ ਰਾਤ ਨੂੰ ਪੀਆਰਟੀਸੀ ਫਰੀਦਕੋਟ ਦੀ ਬੱਸ, ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ ਐਸਐਚਓ ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਦੌੜਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।
ਪੀਆਰਟੀਸੀ ਫਰੀਦਕੋਟ।
ਜਿਹੜਾ ਇਹ ਮਸਲਾ ਹੈ ਜੀ, ਇਹ ਸਾਡੀ ਇੱਕ ਗੱਡੀ ਜਿਹੜੀ ਗੋ- ਗੋਲੂਕੇ ਤੋਂ ਜਲੰਧਰ ਚਲਦੀ, ਜਲੰਧਰ ਤੋਂ ਗੋਲੂਕੇ ਆਉਂਦੀ ਸੀ, ਤੇ ਜਿਵੇਂ ਪਹਿਲਾਂ ਦੀ ਤਰ੍ਹਾਂ ਗੱਡੀ ਅਸੀਂ ਇੱਕ ਢਾਬੇ ਤੇ ਰੋਕਦੇ ਹਾਂ, ਉੱਥੇ ਗੱਡੀ ਰੋਕੀ ਤੇ ਜਦੋਂ ਸਾਡੇ ਡਰਾਈਵਰ ਕਨੈਕਟਰ ਬਾਹਰ ਤੇ ਰੋਟੀ ਖਾਣ ਵਾਸਤੇ ਗਏ, ਉਸ ਤੋਂ ਬਾਅਦ ਇੱਕ ਜਿਹੜੇ ਚੋਰ ਜਿਹੜੀ ਗੱਡੀ ਸਰਕਾਰੀ ਗੱਡੀ ਨੂੰ ਆ ਢਾਬੇ ਤੋਂ ਚੋਰੀ ਕਰਕੇ ਲੈ ਗਏ। ਜਦੋਂ ਸਾਡੇ ਡਰਾਈਵਰ ਕਨੈਕਟਰ ਵਾਪਸ ਆਏ, ਉਹਨਾਂ ਵੇਖਿਆ ਕਿ ਉੱਥੇ ਸਾਡੀ ਗੱਡੀ ਮੌਜੂਦ ਨਹੀਂ, ਜਿਨ੍ਹਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ। ਇਹ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ। ਉਸ ਤੋਂ ਬਾਅਦ ਐਸਐਚਓ ਗੁਰੂ ਸਾਹਿਬ ਤੁਰੰਤ ਹਰਕਤ ਵਿੱਚ ਆਏ ਤੇ ਉਹਨਾਂ ਨੇ ਬੱਸ ਦੀ ਛਾਣਬੀਣ ਕਰਕੇ ਜਿਹੜੀ ਸਾਡੀ ਬੱਸ ਹੈ ਉਹਨੂੰ ਲੱਭਿਆ। ਇਹ ਜਿਹੜੀ ਚੋਰ ਏ, ਇਹ ਜਿਹੜੀ ਬੱਸ ਨੂੰ ਲੈ ਕੇ ਚੋਰੀ ਕਰਕੇ ਲੈ ਗਏ ਸੀ, ਸ਼ਾਇਦ ਟਾਇਰ ਲਾਉਣੇ ਆ ਜਾਂ ਇਹਨਾਂ ਕੋਈ ਡੀਜ਼ਲ ਵਗੈਰਾ ਦਾ ਚੋਰੀ ਕਰਨਾ, ਪਰ ਬੱਸ ਨੂੰ ਜਿਹੜੇ ਢਾਬੇ ਤੋਂ।
ਫਿਰੋਜ਼ਪੁਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਹੈਗੇ ਆ। ਇਹ ਇਸ ਕਰਕੇ ਕਹਿ ਰਹੇ ਹੈਗੇ ਆ ਕਿਉਂਕਿ ਹੁਣ ਚੋਰਾਂ ਦੇ ਅਨੋਖੇ ਮਾਮਲੇ ਸਾਹਮਣੇ ਆ ਰਹੇ ਹੈਗੇ ਨੇ। ਜਿੱਥੇ ਚੋਰਾਂ ਦੀ ਸਨੈਚਿੰਗ ਦੇ ਮਾਮਲੇ ਸਾਹਮਣੇ ਆਉਂਦੇ ਸੀ, ਘਰਾਂ ਦੇ ਵਿੱਚ ਚੋਰੀ ਦੇ ਮਾਮਲੇ ਸਾਹਮਣੇ ਆਉਂਦੇ ਸੀਗੇ, ਉੱਥੇ ਹੀ ਹੁਣ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਇਹ ਪਿੰਡ ਗੋਲੂ ਕੇ ਮੋੜ ਦੇ ਵਿੱਚ ਇੱਕ ਸਰਕਾਰੀ ਬੱਸ ਪੀਆਰਟੀਸੀ ਨੂੰ ਚੋਰ ਚੋਰੀ ਕਰਕੇ ਲੈ ਗਏ। ਜੀ ਹਾਂ, ਇਹ ਮਾਮਲਾ ਸਾਹਮਣੇ ਆਇਆ ਹੈਗਾ। ਅ, ਹਾਲਾਂਕਿ ਜਦੋਂ ਇਸ ਮਾਮਲੇ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈਗਾ ਤਾਂ ਪੁਲਿਸ ਦੇ ਵੱਲੋਂ ਅ, ਜਿਹੜਾ ਇਸ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਔਰ ਚੋਰਾਂ ਦੀ ਭਾਲ ਕੀਤੀ ਜਾਂਦੀ ਹੈ, ਤਾਂ ਇੱਕ ਚੋਰ ਨੂੰ ਜਿਹੜਾ ਫੜ ਲਿੱਤਾ ਗਿਆ ਹੈਗਾ। ਹਾਲਾਂਕਿ ਦੋ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਇੱਕ ਚੋਰ ਨੂੰ ਫੜ ਲਿੱਤਾ ਗਿਆ ਔਰ ਪੀਆਰਟੀਸੀ ਬੱਸ ਵੀ ਜਿਹੜੀ ਆ ਉਹ ਬਰਾਮਦ ਕਰ ਲਿੱਤੀ ਗਈ ਹੈਗੀ ਹੈ ਪੁਲਿਸ ਦੇ ਵੱਲੋਂ। ਪਰ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਹੁਣ ਅ, ਜਿਹੜੀ ਸਰਕਾਰੀ ਬੱਸਾਂ ਹੈਗੀਆਂ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈਗਾ। ਤਾਂ ਇਸ ਦੇ ਉੱਪਰ ਅ, ਪੁਲਿਸ ਨੇ ਮਾਮਲਾ ਦਰਜ ਕੀਤਾ ਹੈਗਾ ਸੀਗਾ ਔਰ ਬੱਸ ਵੀ ਜਿਹੜੀ ਹੈ ਉਹ ਬਰਾਮਦ ਕਰ ਲਿੱਤੀ ਗਈ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।